ਜੇ ਕੁਆਲਿਟੀ ਦੀ ਗੱਲ ਕਰੀਏ ਤਾਂ ਕੁਆਲਿਟੀ ਦੇ ਵਿੱਚ ਨੰਬਰ ਇੱਕ ਹੈ ਵਿੱਕੀ ਸਵੀਟਸ। ਜੇ ਤੁਸੀਂ ਨਹੀਂ ਤਾਂ ਤੁਹਾਡੇ ਬ੍ਰਦਰ, ਜੇ ਤੁਹਾਡੇ ਬ੍ਰਦਰ ਨਹੀਂ ਤਾਂ ਤੁਸੀਂ ਉੱਥੇ ਕੁਛ ਨਾ ਕੁਛ ਲੈ ਕੇ ਜ਼ਰੂਰ ਜਿਹੜਾ ਉਹ ਇੱਕ ਸੇਵਾ ਤੌਰ ਤੇ, ਇੱਕ ਭਾਵਨਾ ਤੌਰ ਤੇ ਖੜੇ ਹੁੰਦੇ ਹੋ। ਜਦੋਂ ਤੁਹਾਡੀ ਸ਼ਾਪ ਦੇ ਅੱਗੋਂ ਦੀ ਕੋਈ ਨਗਰ ਕੀਰਤਨ ਲੰਘ ਰਿਹਾ ਹੈ, ਕੋਈ ਸ਼ੋਭਾ ਯਾਤਰਾ ਲੰਘ ਰਹੀ ਹੈ, ਉਦੋਂ ਕਿੱਦਾਂ ਦਾ ਮਹਿਸੂਸ ਹੁੰਦਾ?
ਇਹ ਕਹਿੰਦੇ ਨਹੀਂ, ਉਹ ਕਹਾਵਤ ਹੈ ਗੁਰਬਾਣੀ ਜੀ, ਕਰੇ ਕਰਾਏ ਆਪੇ ਆਪ, ਕੁਛ ਨਹੀਂ ਮਾਨਸ ਕੇ ਹੱਥ।
ਹੂੰ
ਇਹ ਪਰਮਾਤਮਾ ਨੇ ਸ਼ਕਤੀ ਦਿੱਤੀ ਹੈ, ਪਰਮਾਤਮਾ ਨੇ ਬਲ ਦਿੱਤਾ ਹੈ, ਉਹਦੀ ਕਿਰਪਾ ਹੀ ਹੁੰਦੀ ਹੈ ਜੀ ਵੀ ਜਦੋਂ ਕਿਸੇ ਨੂੰ welcome ਕੀਤਾ ਜਾਂਦਾ।
ਹੂੰ
ਇਹ ਪਰਮਾਤਮਾ ਨੇ ਜੇ ਇਸ ਲਾਇਕ ਬਣਾਇਆ, ਇਸ ਜੋਗਾ ਬਣਾਇਆ, ਤਾਂ ਹੀ ਕੁਝ ਉਹ ਕਰ ਸਕਦੇ ਨੇ ਕਿਸੇ ਸੇਵਾ ਆਪਾਂ।
ਹੂੰ ਔਰ ਕਰਦੇ ਰਹੋਗੇ ਅੱਗੇ?
ਹਾਂਜੀ ਹਾਂ,
ਸਮਾਣੇ ਦਾ ਬਹੁਤ ਵੱਡਾ ਨਾਮ ਹੈ ਵਿੱਕੀ ਸਵੀਟਸ, ਔਰ ਵਿੱਕੀ ਸਵੀਟਸ ਦੇ ਬੋਬੀ ਅੱਜ ਸਾਡੇ ਨਾਲ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਹੜੀਆਂ ਕਿਹੜੀਆਂ ਉਹ ਮਿਹਨਤਾਂ ਨੇ ਜਿਹੜੀਆਂ ਉਹਨਾਂ ਕੀਤੀਆਂ, ਕਿਹੜੀਆਂ ਕਿਹੜੀਆਂ ਉਹ ਸਟਰਗਲਸ ਨੇ, ਕਿੰਨਾ ਕਿੰਨਾ ਲੋਕਾਂ ਦਾ ਸਹਿਯੋਗ ਰਿਹਾ ਔਰ ਕਿੱਦਾਂ ਦੀ ਕੁਆਲਿਟੀ ਹੁੰਦੀ ਹੈ ਉਹਨਾਂ ਦੀ, ਸਾਰੀ ਹੀ ਗੱਲਬਾਤ ਕਰਦੇ ਹਾਂ। ਬੋਬੀ ਜੀ, ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ।
ਧੰਨਵਾਦ ਜੀ,
ਸਮਾਣੇ ਸ਼ਹਿਰ ਦਾ ਬਹੁਤ ਵੱਡਾ ਔਰ ਮਸ਼ਹੂਰ ਨਾਮ ਵਿੱਕੀ ਸਵੀਟਸ। ਜੇ ਤੁਸੀਂ ਕੋਈ ਵੀ ਮੈਰਿਜ ਫੰਕਸ਼ਨ ਜਾਂ ਕੋਈ ਵੀ ਪਾਰਟੀ ਰੱਖਣੀ ਚਾਹੁੰਦੇ ਹੋ ਤਾਂ ਤੁਸੀਂ ਵਿੱਕੀ ਸਵੀਟਸ ਤੇ ਪਹੁੰਚੋ। ਇੱਥੇ ਹਰ ਤਰ੍ਹਾਂ ਦੀ ਵਧੀਆ ਕੁਆਲਿਟੀ ਦੇ ਆਰਡਰ ਤੇ ਵੀ ਜਿਹੜੀ ਮਠਿਆਈ ਬਣਾਈ ਜਾਂਦੀ ਹੈ ਔਰ ਬਹੁਤ ਅੱਛਾ ਬੈਠਣ ਦਾ ਪ੍ਰਬੰਧ, ਖਾਸ ਸਫਾਈ ਦਾ ਵਿਸ਼ੇਸ਼ ਧਿਆਨ, ਬਹੁਤ ਅੱਛੀਆਂ ਸੁਵਿਧਾਵਾਂ ਨੇ ਇੱਥੇ, ਏਸੀ ਹਾਲ ਹੈ। ਔਰ ਵਿੱਕੀ ਸਵੀਟਸ ਦਾ ਵੱਡਾ ਨਾਂ ਜੇ ਗੱਲ ਕਰੀਏ ਤਾਂ ਇੱਥੇ ਬ੍ਰੇਕਫਾਸਟ, ਲੰਚ, ਡਿਨਰ ਵਾਸਤੇ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਔਰ ਸਮਾਣੇ ਦੇ ਵਿੱਚ ਵੱਡਾ ਨਾਂ ਹੈ ਵਿੱਕੀ ਸਵੀਟਸ ਐਂਡ ਰੈਸਟੋਰੈਂਟ ਦਾ। ਸਮਾਣੇ ਦਾ ਬਹੁਤ ਵੱਡਾ ਨਾਮ ਹੈ ਵਿੱਕੀ ਸਵੀਟਸ, ਔਰ ਵਿੱਕੀ ਸਵੀਟਸ ਦੇ ਬੋਬੀ ਅੱਜ ਸਾਡੇ ਨਾਲ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਹੜੀਆਂ ਕਿਹੜੀਆਂ ਉਹ ਮਿਹਨਤਾਂ ਨੇ ਜਿਹੜੀਆਂ ਉਹਨਾਂ ਕੀਤੀਆਂ, ਕਿਹੜੀਆਂ ਕਿਹੜੀਆਂ ਉਹ ਸਟਰਗਲਸ ਨੇ, ਕਿੰਨਾ ਕਿੰਨਾ ਲੋਕਾਂ ਦਾ ਸਹਿਯੋਗ ਰਿਹਾ ਔਰ ਕਿੱਦਾਂ ਦੀ ਕੁਆਲਿਟੀ ਹੁੰਦੀ ਹੈ ਉਹਨਾਂ ਦੀ, ਸਾਰੀ ਹੀ ਗੱਲਬਾਤ ਕਰਦੇ ਹਾਂ। ਬੋਬੀ ਜੀ, ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ।
ਧੰਨਵਾਦ ਜੀ।
ਬੋਬੀ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਵੱਡਾ ਮੁਕਾਮ ਜ਼ਿੰਦਗੀ ਦੇ ਵਿੱਚ ਤੁਸੀਂ ਹਾਸਲ ਕੀਤਾ ਔਰ ਇਸ ਚੀਜ਼ ਦਾ ਸਿਹਰਾ ਮੈਂ ਸਮਝਦਾ ਤੁਹਾਡੇ ਸਾਰੇ ਪਰਿਵਾਰ ਤੇ ਹੀ ਹੈ, ਕਿਉਂਕਿ ਕਾਫੀ ਚੀਜ਼ਾਂ ਨੇ ਅੱਜ ਕੰਮ ਕਰਾਉਣਾ ਕੋਲ ਖੜ ਕੇ।
ਬਿਲਕੁਲ ਜੀ,
ਜੇ ਕੁਆਲਿਟੀ ਦੀ ਗੱਲ ਕਰੀਏ ਤਾਂ ਕੁਆਲਿਟੀ ਦੇ ਵਿੱਚ ਨੰਬਰ ਇੱਕ ਹੈ ਵਿੱਕੀ ਸਵੀਟਸ। ਕਿਤੇ ਮਹਿਫਲ ਦੇ ਵਿੱਚ ਗੱਲ ਚੱਲਦੀ ਹੈ ਜਾਂ ਕਿਸੇ ਵਿਆਹ ਸ਼ਾਦੀ ਦੇ ਵਿੱਚ ਗੱਲ ਚੱਲਦੀ ਹੈ ਤਾਂ ਸਭ ਤੋਂ ਪਹਿਲਾਂ ਉੱਭਰ ਕੇ ਨਾਮ ਆਉਂਦਾ ਵਿੱਕੀ ਸਵੀਟਸ ਦਾ।
Thank you ਜੀ।
ਉਹ ਕਿਹੜੇ ਕਾਰਨ ਰਹੇ ਹਨ ਜਿਨ੍ਹਾਂ ਕਾਰਨ ਤੁਹਾਡੀ ਇੱਕ ਇਮੇਜ ਬਣੀ? ਕਿੰਨਾਂ ਦਾ ਸ਼ੁਕਰੀਆ ਅਦਾ ਕਰਨਾ ਚਾਹੋਗੇ? ਕੀ ਲੱਗਦਾ ਰੱਬ ਨੇੜੇ ਤੇੜੇ ਜਾਂ ਮਿਹਨਤ?
ਇਹ ਦੋਨਾਂ ਦਾ ਹੀ ਰਲ ਮਿਲ ਕੇ ਹੀ ਪਰਮਾਤਮਾ ਦਾ ਆਸ਼ੀਰਵਾਦ ਹੈ, ਸਾਡੀ ਮਿਹਨਤ ਹੈ, ਇਮਾਨਦਾਰੀ ਹੈ
ਹੂੰ ਹੂੰ
ਤੇ ਦੋਹਾਂ ਦਾ ਮੇਲ ਹੈ, ਤੁਹਾਡੇ ਵਰਗੇ ਭਰਾਵਾਂ ਦਾ ਸਹਿਯੋਗ ਹੈ, ਸਾਡੇ ਇਲਾਕੇ ਦਾ ਸਹਿਯੋਗ ਹੈ ਪੂਰਾ।
ਹੂੰ ਜੀ। ਕੱਲਾ ਗਾਹਕ ਨੂੰ ਅਟੈਂਡ ਕਰਦੇ ਹੋ ਜਾਂ ਥੋੜਾ ਬਹੁਤ ਰੱਬ ਨੂੰ ਵੀ ਯਾਦ ਕਰਦੇ
ਨਹੀਂ, ਸਭ ਤੋਂ ਪਹਿਲਾਂ ਤਾਂ ਰੱਬ ਨੂੰ ਯਾਦ ਕਰਦੇ ਹਾਂ, ਫਿਰ ਰੱਬ ਹੀ ਪਰਮਾਤਮਾ ਦੇ ਰੂਪ 'ਚ ਗਾਹਕਾਂ ਨੂੰ ਭੇਜਦਾ ਹੈ।
ਹੋ? ਹੂੰ ਹੂੰ ਔਰ ਕਿੱਦਾਂ ਦਾ ਉਹ ਦੌਰ ਸੀ ਜਿਹੜੇ ਦੌਰ ਦੇ ਵਿੱਚ ਕਾਫੀ ਚੀਜ਼ਾਂ ਨੇ ਹਨਾ, ਮੈਂ ਜ਼ਿਆਦਾ ਬਰੀਕੀ ਦੇ ਵਿੱਚ ਨਹੀਂ ਜਾਣਦਾ ਹਨਾ, ਕਾਫੀ ਚੀਜ਼ਾਂ ਨੇ ਜਿਹੜੀਆਂ ਉਹ ਸਟਰਗਲ ਦੇ ਦਿਨ ਸੀ, ਉੱਥੇ ਇੱਕ ਛੋਟੀ ਜਿਹੀ ਸ਼ਾਪ ਹੋਇਆ ਕਰਦੀ ਸੀ ਔਰ ਕਿਹੜੇ ਕਿਹੜੇ ਕੁ ਟਾਈਮਾਂ ਦੇ ਵਿੱਚ ਵਿੱਕੀ ਸਵੀਟਸ ਦਾ ਵੱਡਾ ਜਿਹੜਾ ਬੋਰਡ ਉੱਥੇ ਲੱਗਿਆ ਔਰ ਕਿਹੜੇ ਕੁ ਟਾਈਮਾਂ ਦੇ ਵਿੱਚ ਵਿੱਕੀ ਸਵੀਟਸ ਹੋਣ ਦੇ ਵਿੱਚ।
ਇਹ ਸਨ ਨੜਿੰਨਵੇਂ ਨੂੰ ਮੇਰੇ ਫਾਦਰ ਸ਼੍ਰੀ ਤਰਸੇਮ ਲਾਲ ਪਾਠਕ ਜੀ ਐਕਸਪਾਇਰ ਹੋਏ ਹੈ ਅਤੇ ਉਸ ਤੋਂ ਬਾਅਦ ਕੀ ਮੈਂ ਦੁਕਾਨ 'ਤੇ ਬੈਠਾ ਸੀਗਾ ਅਤੇ ਉਦੋਂ ਪਹਿਲਾਂ ਸਾਡੀ ਦੁਕਾਨ ਦਾ ਨਾਮ ਸ਼ਰਮਾ ਟੀ ਸਟਾਲ ਸੀਗਾ।
ਹੂੰ ਜੀ। ਸ਼ਰਮਾ ਟੀ ਸਟਾਲ, ਯਾਨੀ ਇੱਕ ਚਾਹ ਦਾ ਕੰਮ ਸੀ।
ਟੀ ਸਟਾਲ ਸਾਡੇ ਫਾਦਰ ਚਾਹ ਦਾ ਕੰਮ ਸੀ ਅਤੇ ਉਦੋਂ ਮੇਰਾ ਬ੍ਰਦਰ ਜਿਹੜਾ ਸੱਤਵੀਂ ਸੀਗਾ, ਜਿਹਦਾ ਨਾਮ ਵਿੱਕੀ ਸੀਗਾ, ਤਾਂ ਉਹ ਮੇਰੇ ਬੱਚਿਆਂ ਵਰਗਾ ਸੀ ਅਤੇ ਮੈਂ ਉਹਦੇ ਨਾਮ 'ਤੇ ਦੁਕਾਨ ਦਾ ਨਾਮ ਵਿੱਕੀ ਸਵੀਟਸ ਰੱਖਿਆ।
ਹੂੰ ਹੂੰ ਤੁਹਾਡੇ ਤੋਂ ਕਿੰਨੇ ਛੋਟੇ ਨੰਬਰ ਦਾ, ਤੁਹਾਡੇ ਕਿੰਨੇ ਸਾਲ ਛੋਟੇ?
ਬਸ ਦੋ ਕੁ ਸਾਲ ਦਾ ਫਰਕ।
ਓਕੇ, ਵਿੱਕੀ ਸਵੀਟਸ ਦਾ ਜਿਹੜਾ ਨਾਮ ਹੈ ਉਹ ਤੁਸੀਂ ਉੱਨੀ ਸੌ ਨੱਬੇ ਦੇ ਵਿੱਚ ਦਿੱਤਾ ਔਰ ਜਿਹੜਾ ਸ਼ੋਰੂਮ ਅੱਜ ਸਥਿਤ ਹੈ ਔਰ ਉਹ ਸ਼ੋਰੂਮ ਜਾ ਕੇ ਉੱਨੀ ਸੌ
ਨੱਬੇ 'ਚ ਰੱਖ ਕੇ ਦਿੱਤਾ ਸੀ। ਹਾਂਜੀ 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 ਉਹ ਦੋ ਹਜ਼ਾਰ ਤੇਰਾਂ ਚੌਦਾਂ।
ਦੋ ਹਜ਼ਾਰ ਤੇਰਾਂ ਚੌਦਾਂ। ਔਰ ਕਿੰਨੀਆਂ ਕੁ ਉਹ ਥਕਾਵਟਾਂ ਮਹਿਸੂਸ ਹੁੰਦੀਆਂ ਨੇ, ਕਿੰਨੀਆਂ ਕੁ ਭੱਜ ਨੱਸ ਰਹਿੰਦੀ ਹੈ, ਕਿੰਨਾ ਕੁ ਤਿਉਹਾਰਾਂ ਦੇ ਦਿਨ ਚੱਲ ਰਹੇ ਨੇ ਹਨਾ, ਕਿੰਨੀ ਕੁ ਭੱਜ ਨੱਸ ਰਹਿੰਦੀ ਹੈ ਅੱਜ ਦੀ ਜ਼ਿੰਦਗੀ ਦੇ ਵਿੱਚ?
ਬਿਲਕੁਲ ਬਿਲਕੁਲ। ਮਤਲਬ ਇਹ ਹਿਸਾਬ ਲਾਓ ਵੀ ਵੀ ਜਿਹੜਾ ਮੁਲਾਜ਼ਮ ਹੈ ਸਰਕਾਰੀ, ਉਹਨੂੰ ਅੱਠ ਘੰਟੇ ਡਿਊਟੀ ਕਰਨੀ ਪੈਂਦੀ ਹੈ। ਸਾਡੀ ਰੈਨ ਹੋਈ ਰਾਤ ਸਵੇਰੇ ਮਾਰਨਿੰਗ ਸੱਤ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਵਜੇ ਤੱਕ, ਯਾਨੀ ਕਿ ਸੋਲਾਂ ਘੰਟੇ ਨੀਅਰ ਅਬਾਊਟ ਅਸੀਂ ਸਖਤ ਮਿਹਨਤ ਕਰਦੇ ਹਾਂ।
ਹੂੰ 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 ਹੂੰ
ਕੰਮ ਦਾ ਵੀ ਪ੍ਰੈਸ਼ਰ ਹੁੰਦਾ, ਕਸਟਮਰ ਨੂੰ ਕੁਆਲਿਟੀ ਵੀ ਦੇਣੀ ਹੈ, ਸਰਵਿਸ ਵੀ ਦੇਣੀ ਹੈ।
ਹੂੰ ਜੀ।
ਅੱਜ ਦੇ ਟਾਈਮ 'ਚ ਕੁਆਲਿਟੀ ਅਤੇ ਸਰਵਿਸ ਹੀ ਸਭ ਤੋਂ ਬੈਟਰ ਹੈ।
ਔਰ ਜੇ ਗੱਲ ਕਰੀਏ, ਕਿਤੇ ਨਾ ਕਿਤੇ ਕਹਿਣਾ ਸੌਖਾ ਹੁੰਦਾ ਵੀ ਵਿੱਕੀ ਸਵੀਟਸ ਦਾ ਬਹੁਤ ਵੱਡਾ ਨਾਂ, ਹੋਰ ਵੀ ਕਾਫੀ ਚੀਜ਼ਾਂ ਨੇ ਔਰ ਤੁਹਾਨੂੰ ਪਤਾ ਕਿੰਨੇ ਬੰਦੇ ਤੁਹਾਡੇ ਥੱਲੇ ਕੰਮ ਕਰਦੇ ਨੇ, ਕਿੱਦਾਂ ਦੀ ਮੈਨੇਜਮੈਂਟ ਹੈ, ਕਿਵੇਂ ਤੁਸੀਂ ਉਹਨੂੰ ਅਟੈਂਡ ਕਰਦੇ ਹੋ, ਕੀ ਲੱਗਦਾ ਬਹੁਤਾ ਸੌਖਾ ਤਾਂ ਨਹੀਂ?
ਬਹੁਤ ਟਫ ਕੰਮ ਹੈ ਜੀ, ਬਹੁਤ ਮਿਹਨਤ ਅਤੇ ਇਮਾਨਦਾਰੀ ਨਾਲ ਕਰਨਾ ਪੈਂਦਾ।
ਹੂੰ ਹੂੰ
ਬਾਕੀ ਪਰਮਾਤਮਾ ਦਾ ਆਸ਼ੀਰਵਾਦ ਹੁੰਦਾ ਹੈ ਅਤੇ ਸਾਡੇ ਭਰਾਵਾਂ ਦਾ ਸਹਿਯੋਗ ਹੈ।
ਹੂੰ
ਸਾਡੇ ਸਾਰੇ ਇਲਾਕੇ ਵਾਲੇ ਸਾਨੂੰ ਸ਼ੁਰੂ ਤੋਂ ਹੀ ਆਪਣੇ ਬੱਚਿਆਂ ਵਾਂਗੂ ਰੱਖਦੇ ਆ, ਬੱਚਿਆਂ ਵਾਂਗੂ ਸਹਿਯੋਗ ਦਿੰਦੇ ਹਾਂ ਅਤੇ ਪਰਮਾਤਮਾ ਅਤੇ ਗਾਹਕਾਂ ਦੇ ਆਸ਼ੀਰਵਾਦ ਨਾਲ ਹੀ ਅੱਜ ਅਸੀਂ ਉਰੇ ਪਹੁੰਚੇ ਹਾਂ।
ਹੂੰ ਹੂੰ ਕਿਆ ਬਾਤ।
ਇਕੱਲਾ ਕੋਈ ਨਹੀਂ ਵੱਡਾ ਹੁੰਦਾ, ਸਭ ਭਰਾਵਾਂ ਨਾਲ ਵੱਡੇ ਹੁੰਦੇ ਹਾਂ।
ਹੂੰ
ਇਕੱਲਾ ਇਕੱਲਾ ਹੀ ਹੈ, ਜਦੋਂ ਆਪਾਂ ਦੋ ਰਲਾਂਗੇ ਹੈ ਨਾ ਤਾਂ ਗਿਆਰਾਂ ਬਣ ਜਾਂਗੇ।
ਹੂੰ ਬੋਬੀ ਜੀ, ਕਦੇ ਇਦਾਂ ਹੋਇਆ ਹੋਵੇ ਤੁਹਾਨੂੰ ਵਿੱਕੀ ਕਹਤਾ ਹੋਵੇ ਜਾਂ ਤੁਹਾਡੇ ਬ੍ਰਦਰ ਵਿੱਕੀ ਨੂੰ ਬੋਬੀ ਕਹਤਾ ਹੋਵੇ, ਇਦਾਂ ਦਾ ਵੀ ਕਦੇ ਹੋਇਆ?
ਬਸ ਠੀਕ ਹੈ, ਇੱਕੋ ਹੀ ਗੱਲ ਹੈ, ਇੱਕੋ ਰੂਹ ਹੀ ਹੈ ਬਸ, ਜਿਵੇਂ ਜਿਸਮ ਦੋ ਇੱਕ ਜਾਨ ਹੈ ਜੀ, ਕੋਈ ਫਰਕ ਨਹੀਂ ਹੈਗਾ।
ਕਿਆ ਹੁੰਦਾ ਵੈਸੇ ਬਹੁਤਿਆਂ ਨੂੰ ਪਤਾ ਨਹੀਂ ਵੀ ਵਿੱਕੀ ਕੌਣ ਹੈ ਅਸਲ,
ਨਹੀਂ ਹਾਂ, ਮੈਨੂੰ ਲੋਕ ਘੱਟ ਜਾਣਦੇ, ਵਿੱਕੀ ਦੇ ਨਾਮ 'ਤੇ ਮੈਨੂੰ ਲੋਕ ਬੁਲਾਉਂਦੇ ਜੀ, ਵਿੱਕੀ ਦੇ ਨਾਮ 'ਤੇ।
ਤੁਹਾਨੂੰ ਵਿੱਕੀ ਦੇ ਨਾਮ ਤੇ ਜਾਂ ਬੋਬੀ ਨਾਮ ਦਾ ਨਹੀਂ?
ਵਿੱਕੀ ਬਹੁਤ ਵੀ ਬਹੁਤ ਘੱਟ ਲੋਕਾਂ ਨੂੰ ਪਤਾ, ਜਿਹੜੇ ਜਿਵੇਂ ਕੋਈ ਕਲਾਸਮੇਟ ਹੈ ਜਾਂ ਕੋਈ ਸਾਡੇ ਨਾਲ ਪੜ੍ਹੇ ਲਿਖੇ ਹੈ, ਉਹਨਾਂ ਨੂੰ ਪਤਾ ਹੈ ਕਿ ਇਹ ਬੋਬੀ ਹੈ, ਅਦਰਵਾਈਜ਼ ਤਾਂ ਸਾਰੇ ਵਿੱਕੀ ਹੋ ਗਏ ਨੇ।
ਹੂੰ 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 ਹੋਰ ਕਿਹੜੀਆਂ ਉਹ ਚੀਜ਼ਾਂ ਨੇ, ਕਿਹੜੇ ਉਹ ਪਾਤਰ ਨੇ, ਕਿਹੜੇ ਉਹ ਇਨਸਾਨ ਨੇ ਜਿਨ੍ਹਾਂ ਨੇ ਤੁਹਾਡਾ ਇਸ ਫੀਲਡ ਦੇ ਵਿੱਚ ਸਹਿਯੋਗ ਕੀਤਾ, ਕਦੇ ਨਾ ਭੁੱਲਣ ਵਾਲੇ ਉਸ ਇਨਸਾਨਾਂ ਦਾ ਲੱਗਦਾ ਧੰਨਵਾਦ ਕਰਨਾ ਚਾਹੁੰਦਾ?
ਬਿਲਕੁਲ ਜੀ ਬਿਲਕੁਲ।
ਸਾਡੇ ਸਾਰੇ ਭਰਾਵਾਂ ਨੇ, ਯਾਰਾਂ ਦੋਸਤਾਂ ਨੇ, ਸਾਡੇ ਪ੍ਰਧਾਨ ਜੀ ਨੇ ਕਪੂਰ ਚੰਦ ਬਾਂਸਲ, ਬਿਲਕੁਲ ਬਿਲਕੁਲ, ਉਹਨਾਂ ਦੇ ਸਹਿਯੋਗ ਨਾਲ ਹੀ ਅੱਜ ਅਸੀਂ ਉਰੇ ਪਹੁੰਚੇ ਹਾਂ।
ਹੂੰ ਹੂੰ ਨਾਂ ਲੈਣਾ ਬਣਦਾ। ਹੂੰ ਹੋਰ ਕਿਹੜੀਆਂ ਕਿਹੜੀਆਂ ਸ਼ਖਸੀਅਤਾਂ ਨੇ ਜਿਨ੍ਹਾਂ ਦੇ ਵਿੱਚ ਵਿੱਕੀ ਸਵੀਟਸ ਨੂੰ ਅੱਜ ਇੱਥੇ ਪਹੁੰਚਾਉਣ ਦੇ ਵਿੱਚ ਇੱਕ ਵਿਸ਼ੇਸ਼ ਸਹਿਯੋਗ ਕਹਿ ਲਓ?
ਜਿਹੜੇ ਇਹ ਸਾਰੇ ਸ਼ਹਿਰ ਵਾਸੀਆਂ ਦੀ ਸਭ ਦਾ ਸਹਿਯੋਗ ਹੈ, ਸਭ ਦਾ ਪਿਆਰ ਹੈ ਵੀ ਜਿਹੜੇ ਸਾਡੇ ਨਾਲ ਸ਼ੁਰੂ ਤੋਂ ਸਾਡੇ ਨਾਲ ਜੁੜੇ ਹੋਏ ਹੈ, ਸਾਨੂੰ ਹਰ ਇੱਕ ਕੰਮ 'ਚ ਐਪਰੀਸ਼ੀਏਟ ਕਰਦੇ ਆ।
ਹੂੰ ਹੂੰ ਹੂੰ
ਸਾਨੂੰ ਕਦੇ ਕੀ ਤਨ ਮਨ ਧਨ ਕਿਸੇ ਵੀ ਚੀਜ਼ ਦੀ ਲੋੜ ਹੈ, ਕਿਸੇ ਸ਼ਹਿਰ ਵਾਸੀ ਨੇ ਕਦੇ ਜਵਾਬ ਨਹੀਂ ਦਿੱਤਾ।
ਹੂੰ
ਮੇਨ ਸਾਡੇ ਸ਼ਹਿਰ ਦੇ ਨਗਰ ਕੌਂਸਲ ਦੇ ਪ੍ਰਧਾਨ ਸੀ ਸ਼੍ਰੀ ਕਪੂਰ ਚੰਦ ਜੀ ਬਾਂਸਲ, ਉਹ ਸਾਡੇ ਨਾਲ ਹਮੇਸ਼ਾ ਸ਼ੁਰੂ ਤੋਂ ਸਾਡੇ ਨਾਲ ਖੜ੍ਹੇ ਰਹੇ ਹੈ ਅਤੇ ਅੱਜ ਵੀ ਉਹਨਾਂ ਦਾ ਸਹਿਯੋਗ ਸਾਨੂੰ ਪੂਰਾ ਪ੍ਰਾਪਤ ਹੈ।
ਹੂੰ ਜੀ। ਬੋਬੀ ਜੀ, ਇੱਕ ਹੋਰ ਬੜਾ ਅਹਿਮ ਸਵਾਲ ਹੈ ਕਿ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਸ਼ੌਪਕੀਪਰ ਦੁਕਾਨਦਾਰਾਂ ਨੂੰ ਵੱਡੇ ਸ਼ੋਅਰੂਮਾਂ ਦੇ ਉੱਪਰ ਕੁਆਲਿਟੀ ਦੇ ਨਾਮ 'ਤੇ ਕੁਝ ਲੋਕ ਜਿਹੜੇ ਨੇ, ਕੁਝ ਜਿਹੜੇ ਕਿਸੇ ਨਾਲ ਵੀ ਕਿਸੇ ਵਿਭਾਗ 'ਚ ਵੀ ਨਹੀਂ ਹੁੰਦੇ ਜਾਂ ਕਿਸੇ ਉਹਦੇ 'ਚ ਵੀ ਨਹੀਂ ਹੁੰਦੇ, ਉਹ ਆ ਕੇ ਤੰਗ ਪਰੇਸ਼ਾਨ ਕਰਦੇ ਆ ਕੁਆਲਿਟੀ ਦੇ ਨਾਲ। ਕਦੀ ਕਦੀ ਬੋਬੀ ਜੀ, ਕਦੀ ਤੁਹਾਡੇ ਨਾਲ ਇੱਦਾਂ ਹੋਇਆ ਹੋਵੇ, ਤੁਹਾਨੂੰ ਕਿਸੇ ਵੱਲੋਂ ਤੰਗ ਪਰੇਸ਼ਾਨ ਕੀਤਾ ਗਿਆ ਹੋਵੇ, ਜਾਂ ਹਾਲ ਹੀ ਦੇ ਵਿੱਚ ਕੁਛ ਇੱਦਾਂ ਕੋਈ ਹੋਇਆ ਕਦੀ ਇੱਦਾਂ?
ਸਾਡਾ ਸਾਰਾ ਕੰਮ ਜੀ ਇੱਕ ਨੰਬਰ 'ਚ ਹੈ। ਜਿਵੇਂ ਟੋਟਲ ਸਾਡੀ ਬਿਲਡਿੰਗ ਹੁੰਦੀ ਹੈ ਪੱਕੇ 'ਚ ਹੀ, ਜਿੰਨਾ ਸਮਾਨ ਆਉਂਦਾ ਜੇ ਕੋਈ ਆ ਜਾਂਦਾ ਅਸੀਂ ਉਹਨੂੰ ਚੈੱਕ ਕਰਾ ਦਿੰਦੇ ਹਾਂ ਆਪਣੀ।
ਹੂੰ ਚੈੱਕ ਕਰਾ ਦਿੰਦੇ ਹੋ, ਅਦਰਵਾਈਜ਼ ਕੋਈ ਇੱਦਾਂ ਦਾ ਕੋਈ ਫੇਕ ਤਾਂ ਨਹੀਂ ਬੰਦਾ ਆਇਆ?
Food safety food ਫੂਡ ਸੇਫਟੀ ਦਾ ਨੰਬਰ ਸਾਡੇ ਕੋਲ, ਜੀ ਐਸ ਟੀ ਨੰਬਰ ਹੈ, ਸਾਰੇ ਅਸੀਂ total E P F E S I staff ਨੂੰ ਦਿੰਦੇ ਹਾਂ ਹਰ ਇੱਕ ਚੀਜ਼।
ਹੂੰ ਕੁਝ ਜੀ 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 ਕੁਝ ਅੱਜ ਕੱਲ੍ਹ ਨਾ ਫੇਕ ਬਹੁਤ ਜ਼ਿਆਦਾ ਚੱਲਦਾ, ਕੋਈ ਫੇਕ ਫੇਕ ਆਉਂਦਾ ਵਿੱਚ ਕੁਛ?
ਹਾਂ ਬਿਲਕੁਲ ਬਿਲਕੁਲ, ਆਉਂਦੇ ਹਾਂ ਤਾਂ ਅਸੀਂ ਭਜਾ ਦਿੰਦੇ ਹਾਂ, ਕਿਉਂਕਿ ਸਾਡਾ ਕੰਮ ਸਾਰਾ ਸਹੀ ਹੈ, ਅਸੀਂ ਦਿਖਾ ਦਿੰਦੇ ਉਹਨਾਂ ਨੂੰ।
ਹੂੰ ਹੂੰ
ਜੇ ਕੋਈ ਇਹੋ ਜਿਹਾ ਇਸ ਟਾਈਪ ਦਾ ਬੰਦਾ ਆਉਂਦਾ ਬਲੈਕਮੇਲਰ ਟਾਈਪ, ਤਾਂ ਅਸੀਂ ਤਸੱਲੀ ਕਰਕੇ ਭਜਾ ਦਿੰਦੇ ਹਾਂ ਉਹਨੂੰ।
ਹੂੰ ਔਰ ਬਾਬੇ ਦੀ ਚੜ੍ਹਦੀ ਕਲਾ ਪੂਰੀ।
ਪੂਰੀ ਚੜ੍ਹਦੀ ਕਲਾ ਪੂਰੀ।
ਹੂੰ
ਅਸਲ ਸਵੇਰੇ ਬ੍ਰੇਕਫਾਸਟ ਹੁੰਦਾ ਆਪਣੇ ਕੋਲ, ਬ੍ਰੇਕਫਾਸਟ ਪਰੌਂਠੇ, ਕਚੌਰੀ, ਢੋਕਲਾ, ਸੈਂਡਵਿਚ, ਪੂਰੀ, ਸਾਰੇ ਸਪੈਸ਼ਲ ਹੁੰਦੇ ਆ।
ਹੂੰ ਬ੍ਰੇਕਫਾਸਟ, ਓਕੇ ਜੀ। ਹੂੰ
ਉਸ ਤੋਂ ਬਾਅਦ ਲੰਚ ਸਾਰੀਆਂ ਵੈਜੀਟੇਰੀਅਨ, ਹਰ ਇੱਕ ਸਬਜ਼ੀ, ਡਿਨ ਡਿਨਰ ਵੀ ਸਾਰਾ ਜੀ।
ਬ੍ਰੇਕਫਾਸਟ, ਲੰਚ, ਡਿਨਰ ਦਾ ਵੀ ਹੈ, ਔਰ ਨਾਲ ਨਾਲ ਕਿੱਟੀ ਪਾਰਟੀ ਜਿੱਦਾਂ ਕੋਈ ਛੋਟੇ ਮੋਟੇ ਫੰਕਸ਼ਨ ਵੀ ਹੈ।
ਹਾਂ ਹਾਂਜੀ ਹਾਂ, ਛੋਟੇ ਮੋਟੇ ਫੰਕਸ਼ਨ ਜਿਵੇਂ ਕਿੱਟੀ ਹੈ, ਕੋਈ ਸਮਾਰਟ ਦੀ ਇੰਗੇਜਮੈਂਟ ਹੈ, ਕੋਈ ਰਿੰਗ ਸੈਰੇਮਨੀ ਹੈ, ਉਹ ਸਾਰੇ ਅਟੈਂਡ ਕਰਦੇ ਸਰ।
ਹੂੰ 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 ਓਕੇ। ਔਰ ਵਧੀਆ ਜਿਹੜਾ ਪਾਰਟੀ ਵਗੈਰਾ ਦੇ ਜਿੱਦਾਂ ਤੁਸੀਂ ਦੱਸਿਆ ਫੰਕਸ਼ਨ ਵੀ ਵਧੀਆ ਤਰੀਕੇ ਨਾਲ ਚੱਲ ਰਹੇ ਆ।
ਹਾਂਜੀ, ਜਿਵੇਂ ਕਿਸੇ ਮੈਰਿਜ 'ਤੇ ਵਿਆਹਾਂ ਦਾ ਔਡਰ ਹੁੰਦਾ, ਕੋਈ ਫੈਸਟੀਵਲ 'ਤੇ ਕੋਈ ਫੈਕਟਰੀ ਦਾ ਔਡਰ ਹੈ, ਸਾਰੇ ਅਸੀਂ ਅਟੈਂਡ ਕਰਦੇ ਹਾਂ ਸਰ।
ਹਾਂ, ਔਰ ਕੁਛ ਲੋੜਵੰਦ ਪਰਿਵਾਰ ਹੁੰਦੇ ਆ ਜਿਨ੍ਹਾਂ ਨੂੰ ਕੁਛ ਲੱਗਦਾ ਵੀ ਕਈ ਵਾਰ ਉਹਨਾਂ ਦੀ ਹੈਲਪ ਵੀ ਕਰਨੀ ਹੁੰਦੀ ਹੈ, ਇੱਦਾਂ ਦੀ ਵੀ ਕੁਛ ਸਥਿਤੀ ਹੁੰਦੀ ਕਈ ਵਾਰ ਘੱਟ ਮਾਰਜਨ 'ਤੇ ਜਾਂ ਬਿਨਾਂ ਬਚਤ ਤੋਂ ਵੀ ਕੰਮ ਸੇਵਾ ਕਰ।
ਬਿਲਕੁਲ ਕਰਦੇ ਹਾਂ, ਜਿਵੇਂ ਜਿਸ ਪ੍ਰਕਾਰ ਦੀ ਸਮਾਜ 'ਚ ਆਵਾਜ਼ ਆਉਂਦੀ ਹੈ, ਜਿੰਨੇ ਜੋਗੀਆਂ ਪਰਮਾਤਮਾ ਨੇ ਰੱਖਿਆ, ਹਰ ਇੱਕ ਗੱਲ 'ਚ ਹੈਲਪ ਕਰਦੇ।
ਹੂੰ ਹੂੰ ਔਰ ਹਮੇਸ਼ਾ ਹੀ ਤੁਸੀਂ ਸਮਾਜ ਦੇ ਵਿੱਚ ਜਿੰਨੇ ਵੀ ਕੋਈ ਕੰਮ ਹੁੰਦੇ ਆ, ਜਿੰਨੇ ਵੀ ਕੋਈ ਕਿਤੇ ਸੇਵਾ ਧਰਮ ਦੀ ਗੱਲ ਕਰੀਏ ਜਾਂ ਕੋਈ ਨਗਰ ਕੀਰਤਨ ਦੀ ਗੱਲ ਕਰੀਏ ਜਾਂ ਕੋਈ ਜਿਵੇਂ ਵੀ ਤੁਹਾਡੀ ਸ਼ੌਪ ਦੇ ਅੱਗੋਂ ਦੀ ਕੋਈ ਨਗਰ ਕੀਰਤਨ ਲੰਘ ਰਿਹਾ, ਚਾਹੇ ਉਹ ਕਿਸੇ ਵੀ ਧਰਮ ਨਾਲ ਰਿਲੇਟਡ ਹੁੰਦਾ, ਤਾਂ ਵਿੱਕੀ ਸਵੀਟਸ ਜੇ ਤੁਸੀਂ ਨਹੀਂ ਤਾਂ ਤੁਹਾਡੇ ਬ੍ਰਦਰ, ਜੇ ਤੁਹਾਡੇ ਬ੍ਰਦਰ ਨਹੀਂ ਤਾਂ ਤੁਸੀਂ ਉੱਥੇ ਕੁਛ ਨਾ ਕੁਛ ਲੈ ਕੇ ਜ਼ਰੂਰ ਜਿਹੜਾ ਉਹ ਇੱਕ ਸੇਵਾ ਤੌਰ 'ਤੇ, ਇੱਕ ਭਾਵਨਾ ਤੌਰ 'ਤੇ ਖੜ੍ਹੇ ਹੁੰਦੇ ਹੋ। ਜਦੋਂ ਤੁਹਾਡੀ ਸ਼ੌਪ ਦੇ ਅੱਗੋਂ ਦੀ ਕੋਈ ਨਗਰ ਕੀਰਤਨ ਲੰਘ ਰਿਹਾ, ਕੋਈ ਸ਼ੋਭਾ ਯਾਤਰਾ ਲੰਘ ਰਹੀ ਹੈ, ਉਦੋਂ ਕਿੱਦਾਂ ਦਾ ਮਹਿਸੂਸ ਹੁੰਦਾ?
ਇਹ ਕਹਿੰਦੇ ਨਹੀਂ, ਇਹ ਕਹਾਵਤ ਹੈ ਗੁਰਬਾਣੀ ਜੀ, ਕਰੇ ਕਰਾਏ ਆਪੇ ਆਪ, ਕੁਛ ਨਹੀਂ ਮਾਨਸ ਕੇ ਹੱਥ।
ਹੂੰ
ਇਹ ਪਰਮਾਤਮਾ ਨੇ ਸ਼ਕਤੀ ਦਿੱਤੀ ਹੈ, ਪਰਮਾਤਮਾ ਨੇ ਬਲ ਦਿੱਤਾ ਹੈ, ਉਹਦੀ ਕਿਰਪਾ ਹੀ ਹੁੰਦੀ ਹੈ ਜੀ ਵੀ ਜਦੋਂ ਕਿਸੇ ਨੂੰ welcome ਕੀਤਾ ਜਾਂਦਾ ਹੈ ਨਾ, ਇਹ ਪਰਮਾਤਮਾ ਨੇ ਜੇ ਇਸ ਲਾਇਕ ਬਣਾਇਆ ਹੈ, ਇਸ ਜੋਗਾ ਬਣਾਇਆ ਹੈ, ਤਾਂ ਹੀ ਕੁਛ ਉਹ ਕਰ ਸਕਦੇ ਨੇ ਕਿਸੇ ਸੇਵਾ ਆਪਾਂ।
ਹੂੰ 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 ਔਰ ਕਰਦੇ ਰਹੋਗੇ ਅੱਗੇ?
ਹਾਂਜੀ ਹਾਂ, ਇਹ ਤਾਂ ਪਰਮਾਤਮਾ ਦੀ ਕਿਰਪਾ, ਜਿੰਨਾ ਚਿਰ ਪਰਮਾਤਮਾ ਕਰਾਏਗਾ।
ਹੂੰ ਕਦੀ ਮਨ ਦੇ ਵਿੱਚ ਕਦੀ ਡੋਲੇ ਤਾਂ ਨਹੀਂ, ਹੰਕਾਰ ਤਾਂ ਨਹੀਂ ਆਇਆ ਕਦੇ?
ਨਹੀਂ ਜੀ, ਅਸੀਂ ਤਾਂ ਇਹੀ ਕਹਿੰਦੇ ਵੀ ਵੀ ਨਾਨਕ ਨੀਵਾਂ ਜੋ ਚਲੇ ਲੱਗੇ ਨਾ ਤੱਤੀ ਵਾ।
ਹੂੰ ਹੂੰ
ਪਰਮਾਤਮਾ ਆਈ ਨੀਵਾਂ ਰੱਖੇ ਤੇ ਆਈ ਆਪਣੀ ਕਿਰਪਾ ਰੱਖੇ ਤੇ ਸ਼ਹਿਰ ਵਾਸੀਆਂ ਦਾ ਸਹਿਯੋਗ ਆਈ ਮਿਲਦਾ ਰਹੇ ਤੇ ਅਸੀਂ ਵੀ ਐਂ ਕਰਦੇ ਰਹੀਏ।
ਬਹੁਤ ਧੰਨਵਾਦ ਜੀ।
ਧੰਨਵਾਦ ਜੀ।